ਸਾਰਿਆਂ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਹੈ ਜੀ, ਜਿੰਨੇ ਵੀ ਮੇਰੇ ਭਰਾ ਨਾਲ ਜੁੜੇ ਹੋਏ ਨੇ ਚੈਨਲ ਦੇ। ਅੱਜ ਆਪਾਂ ਤੁਹਾਡੇ ਨਾਲ ਸਿਰਫ ਦੋ ਚਾਰ ਗੱਲਾਂ ਸਾਂਝੀਆਂ ਕਰਨੀਆਂ ਨੇ ਜਿਹੜੀਆਂ ਦਿਲ ਦੇ ਵਿੱਚ ਸੀਗੀਆਂ, ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੀਰੇ ਦੇਖਿਓ ਤੇ ਸੁਣਿਓ। ਅੱਗੇ ਵੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਓ ਜੇ ਗੱਲ ਚੰਗੀ ਲੱਗੀ। ਆਹ ਦੋ ਦਿਨ ਤੋਂ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਆਪਾਂ ਦੇਖ ਰਹੇ ਹਾਂ ਵਿਵਾਦ ਚੱਲ ਰਿਹਾ ਸਾਡੇ ਸਤਿਕਾਰਯੋਗ ਸਿੰਗਰ ਨਛੱਤਰ ਗਿੱਲ ਸਾਹਿਬ ਦਾ, ਮਾਸਟਰ ਸਲੀਮ ਤੇ ਉਹਨਾਂ ਦੇ ਦੋ ਸਾਥੀਆਂ ਵੱਲੋਂ, ਰੋਸ਼ਨ ਪ੍ਰਿੰਸ ਵੱਲੋਂ ਮਜ਼ਾਕ ਬਣਾਇਆ ਗਿਆ ਉਹਨਾਂ ਦੇ ਗੀਤ ਦਾ। ਇਹ ਬਾਈ ਬਹੁਤ ਮਾੜੀ ਗੱਲ ਹੈ। ਮੇਰੀ ਚਾਲੀ ਸਾਲ ਦੀ ਉਮਰ ਹੋ ਗਈ, ਜਦੋਂ ਜਦ ਤੋਂ ਜਵਾਨੀ ਦੇ ਵਿੱਚ ਅਸੀਂ ਪੈਰ ਰੱਖਿਆ, ਸੋਲਾਂ ਸਤਾਰਾਂ ਸਾਲ ਦੇ ਸੀਗੇ, ਉਦੋਂ ਤੋਂ ਨਛੱਤਰ ਗਿੱਲ ਸਾਹਿਬ ਨੂੰ ਸੁਣਦੇ ਆਉਂਦੇ ਆ। ਅੱਜ ਵੀ ਉਹਨਾਂ ਦੇ ਗੀਤ ਨੇ ਜਿਹੜੇ ਮੂੰਹ ਦੇ ਵਿੱਚ ਗੁਣਗੁਣਾਈ ਦੇ ਨੇ। ਨਛੱਤਰ ਗਿੱਲ ਸਾਹਿਬ ਉਹ ਸਿੰਗਰ ਨੇ ਜਿਹੜੇ ਰੰਗ ਬੰਨ੍ਹ ਦਿੰਦੇ ਨੇ, ਦੁਨੀਆ ਨੂੰ ਕੀਲ ਕੇ ਰੱਖ ਦਿੰਦੇ ਨੇ। ਉਹਨਾਂ ਦੇ ਗਾਏ ਹੋਏ ਗੀਤ ਅੱਜ ਵੀ ਅਸੀਂ ਆਪਣੇ ਮੂੰਹ ਦੇ ਵਿੱਚ, ਸਾਡੇ ਮਨਪਸੰਦ ਗਾਇਕ ਨੇ ਉਹ, ਉਹਨਾਂ ਦੇ ਗਾਏ ਹੋਏ ਗੀਤ ਅਸੀਂ ਗੁਣਗੁਣਾਉਂਦੇ ਰਹੀਦਾ। ਜਦੋਂ ਕਿਤੇ ਮਨ ਕਰੇ ਨਾ, ਉਹਨਾਂ ਦੇ ਗੀਤ ਹੁਣ ਵੀ ਗੁਣਗੁਣਾਈਦੇ ਨੇ ਅਸੀਂ। ਜਵਾਨੀ ਦੇ ਵਿੱਚ ਜਦ ਤੋਂ ਪੈਰ ਰੱਖੇ, ਅੱਜ ਚਾਲੀ ਸਾਲ ਦੀ ਏਜ ਹੋ ਗਈ, ਉਹਨਾਂ ਨੂੰ ਸੁਣਦੇ ਆ ਰਹੇ ਹਾਂ। ਇਹ ਬਾਈ ਬਹੁਤ ਮਾੜੀ ਗੱਲ ਕੀਤੀ ਆ। ਮਾਸਟਰ ਸਲੀਮ ਨਾਲ ਸਾਡਾ ਕੋਈ ਦੁਸ਼ਮਣੀ ਨਹੀਂ ਜਾਂ ਕੋਈ ਰੰਜਿਸ਼ ਨਹੀਂ ਆਪਣੀ, ਪਰ ਇੱਕ ਮੈਂ ਗੱਲ ਜ਼ਰੂਰ ਵੀਰੇ ਕਰਨੀ ਚਾਹੁੰਦਾ ਤੁਹਾਡੇ ਸਾਰੇ ਜਿੰਨੇ ਵੀ ਤੁਸੀਂ ਭਰਾ ਮੇਰੇ ਨਾਲ ਜੁੜੇ ਹੋਏ ਹੋ ਜਾਂ ਮੇਰੀ ਵੀਡੀਓ ਦੇਖ ਰਹੇ ਨੇ। ਇੱਕ ਮੇਰਾ ਸਵਾਲ ਹੈ ਤੁਹਾਨੂੰ ਸਾਰਿਆਂ ਨੂੰ, ਪੀਟੀਸੀ ਪੰਜਾਬੀ ਵਾਲਿਆਂ ਨੂੰ ਮੇਰਾ ਸਵਾਲ ਹੈ, ਚੈਨਲ ਪੀਟੀਸੀ ਪੰਜਾਬੀ ਨੂੰ, ਵੀ ਤੁਹਾਨੂੰ ਜਿਹੜੇ ਜੱਜ ਬਣਾਉਣ ਨੂੰ ਆ ਮਾਸਟਰ ਸਲੀਮ ਇਹ ਲੱਭਿਆ ਸੀਗਾ, ਇਹ ਜਿਹੜੇ ਤਿੰਨੋਂ ਬੰਦੇ ਇਹ ਜੱਜ ਬਣਾਉਣ ਦੇ ਲਾਇਕ ਨੇ? ਤੁਸੀਂ ਪ੍ਰਾਹੁਣਿਆਂ ਵਾਂਗ ਇਹਨਾਂ ਨੂੰ ਜੱਜ ਬਣਾਤਾ, ਕੁਰਸੀਆਂ ਦੇ ਉੱਤੇ ਬਿਠਾ ਦਿੰਦੇ ਹੋ ਮਾਸਟਰ ਸਲੀਮ ਨੂੰ ਜੱਜ। ਜਿਹਨੂੰ ਚੱਜ ਨਹੀਂ ਉਹ ਜੱਜ ਬਣ ਜੂ? ਚੱਜ ਹੋਵੇ ਜੱਜ ਵੀ ਉਹੀ ਬਣੂ। ਜਿਹਨੂੰ ਚੱਜੇ ਨਹੀਂ ਉਹਨੂੰ ਜੱਜ ਦੀ ਜੱਜਮੈਂਟ ਕਿੱਥੋਂ ਹੋ ਜੂ? ਮੈਨੂੰ ਦਿਓ ਬਾਈ, ਮੇਰੇ ਇਸ ਸਵਾਲ ਦਾ ਜਵਾਬ ਦਿਓ। ਇਹ ਪੀਟੀਸੀ ਪੰਜਾਬੀ ਵਾਲਿਆਂ ਨੇ ਸ਼ਮਲਾਇਆ ਇਹ ਇਹ ਪਹਿਲਾਂ ਠੀਕ ਸੀਗਾ ਆ ਮਾਸਟਰ ਸਲੀਮ। ਇਹ ਜੱਜ ਦਾ ਦਰਜਾ ਦੇਤਾ ਨਾ, ਕੁਰਸੀ ਤੇ ਬਿਠਾਤਾ ਇਹਨੂੰ ਪਾ ਕੇ ਕਾਲਾ ਕੋਟ, ਆ ਨਾਲ ਦੋ ਹੋਰ ਬਿਠਾਤੇ, ਇਹ ਜੱਜ ਬਣਨ ਦੇ ਲਾਇਕ ਨੇ ਬੰਦੇ? ਮੈਨੂੰ ਇਸ ਗੱਲ ਦਾ ਜਵਾਬ ਚਾਹੀਦਾ।
ਕਮੈਂਟਾਂ 'ਚ ਦੇ ਦਿਓ। ਹੋਰ ਸੁਰੀਲੇ ਗਾਇਕ ਸਤਿਕਾਰਯੋਗ ਜਿਹੜੇ ਸਿੰਗਰ ਨੇ ਮਰ ਗਏ, ਹੋਰ ਹੋਰ ਬਹੁਤ ਨੇ। ਫਿਰੋਜ਼ ਖਾਨ ਹੋ ਗਿਆ, ਕਲੇਰ ਕੰਠ ਹੋ ਗਿਆ, ਨਛੱਤਰ ਗਿੱਲ ਸਾਹਿਬ ਹੋ ਗਏ। ਜਿਹੜੇ ਹੋਰ ਸੂਝਵਾਨ ਗਾਇਕ ਨੇ ਉਹ ਮਰ ਗਏ। ਜਿਹੜੇ ਜੱਜ ਦੀ ਪੀਟੀਸੀ ਪੰਜਾਬੀ ਵਾਲਿਆਂ ਨੂੰ ਮੇਰਾ ਸਵਾਲ ਹੈ, ਜਿਹੜੇ ਹੋਰ ਆਪਣੇ ਸੁਰੀਲੇ ਗਾਇਕ ਨੇ, ਤੁਸੀਂ ਆਹ ਬਾਂਦਰ ਝਮਲਾ ਕੇ ਜੱਜ ਬਣਾ ਤੇ ਉੱਥੇ ਕੁਰਸੀਆਂ 'ਤੇ ਬਿਠਾ ਤੇ, ਉਦੋਂ ਤੋਂ ਚਾਂਭਲਿਆ ਜਿਹੜਾ ਮਾਸਟਰ ਸਲੀਮ ਹੈ ਨਾ, ਜਦ ਤੋਂ ਪੀਟੀਸੀ ਪੰਜਾਬੀ ਦੇ ਵਿੱਚ ਇਹਨੂੰ ਜੱਜ ਬਣਾਤਾ, ਉਦੋਂ ਤੋਂ ਇਹਦੀ ਹਵਾ ਖਰਾਬ ਹੋਈ ਆ। ਪਹਿਲਾਂ ਸਹੀ ਸੀ ਇਹ ਬੰਦਾ। ਨੰਬਰ ਦੋ, ਅਸੀਂ ਵੀ ਆਪਣੇ ਰਿਸ਼ਤੇਦਾਰਾਂ ਦੇ, ਭੈਣਾਂ ਭਰਾਵਾਂ ਦੇ ਵਿਆਹ ਕਰਨੇ ਨੇ। ਤੁਸੀਂ ਵੀ ਜਿੰਨੇ ਮੇਰੇ ਪੰਜਾਬੀ ਭਾਈਚਾਰੇ ਦੇ ਲੋਕ ਨਾਲ ਜੁੜੇ ਹੋਏ ਨੇ ਮੇਰੇ ਵੀਰ, ਆਪਾਂ ਨੇ ਵੀ ਤੁਸੀਂ ਆਪਣੇ ਘਰਾਂ ਦੇ ਵਿੱਚ ਵਿਆਹ ਸ਼ਾਦੀਆਂ ਕਰਨੀਆਂ ਨੇ। ਬਾਈ ਸਿੰਗਰ ਉਹ ਲਵਾਓ ਜਿਹੜਾ ਕੀਲ ਕੇ ਰੱਖ ਦੇਵੇ। ਜਿਹੜਿਆਂ ਨੇ ਸੁਰ ਲਾਉਣੇ ਨੇ ਨਾ, ਉਹਨਾਂ ਨੂੰ ਕਹੋਗਾ ਘਰੇ ਜਾ ਕੇ ਸੁਰ ਲਾਇਆ ਕਰੋ ਆਪਣੇ। ਜਿੱਦਾਂ ਰਣਜੀਤ ਬਾਵਾ ਹੋ ਗਿਆ, ਕੁਲਵਿੰਦਰ ਬਿੱਲਾ ਹੋ ਗਿਆ, ਹੈ ਨਾ, ਰਾਜਵੀਰ ਜਵੰਦਾ ਸੀਗਾ, ਸਵਰਗੀ ਰਾਜਵੀਰ ਜਵੰਦਾ ਬਾਈ। ਇਹ ਬੰਦੇ ਅਖਾੜੇ ਬੰਨ੍ਹ ਦਿੰਦੇ ਨੇ। ਨਛੱਤਰ ਗਿੱਲ ਸਾਹਿਬ ਹੋ ਗਏ, ਦੁਨੀਆ ਨੂੰ ਕੀਲ ਕੇ ਰੱਖ ਦਿੰਦੇ ਨੇ। ਆ ਜਿਹੜੇ ਸੁਰ ਲਾਉਣ ਵਾਲੇ ਨੇ ਨਾ, ਇਹਨਾਂ ਨੂੰ ਕਿਹਾ ਕਰੋ ਵੀ ਘਰੇ ਜਾ ਕੇ ਆਪਣਾ ਸੁਰ ਲਾਓ, ਇਹਨਾਂ ਨੂੰ ਤੁਸੀਂ ਨਾ ਵੀਰੇ ਬੁੱਕ ਕਰਿਓ। ਸਾਰੇ ਤੁਹਾਡੇ ਪ੍ਰੋਗਰਾਮ ਦੀ ਇਹ ਜਖਣਾ ਵੱਢ ਦਿੰਦੇ ਨੇ, ਸੁਰੇ ਲਾਈ ਜਾਂਦੇ ਨੇ, ਚੀਂਕਾਂ ਹੀ ਮਾਰੀ ਜਾਂਦੇ ਨੇ। ਪੰਦਰਾਂ ਕੁ ਮਿੰਟ ਦਾ ਗੀਤ ਹੁੰਦਾ, ਦਸ ਮਿੰਟ ਇਹ ਸੁਰ ਲਾਉਣ 'ਚ ਕੱਢ ਦਿੰਦੇ ਨੇ। ਪੱਲੇ ਤੁਹਾਡੇ ਕੁਛ ਨਹੀਂ ਪੈਂਦਾ। ਜਿਹੜੇ ਸੁਣਨ ਆਉਣੇ ਆ, ਆ ਦੇਖ ਲਿਓ, ਮੇਰੀ ਗੱਲ ਦਾ ਯਕੀਨ ਨਹੀਂ ਨਾ, ਆ YouTube 'ਤੇ ਜਾ ਕੇ ਦੇਖ ਲਿਓ। ਆ ਜਿਹੜੇ ਸੁਰ ਲਾਉਂਦੇ ਨੇ ਨਾ, ਜ਼ਿਆਦਾ ਸੁਰੀਲੇ ਨੇ, ਇਹਨਾਂ ਦੇ ਤੁਸੀਂ YouTube ਦੇ ਉੱਤੇ ਜਾ ਕੇ ਗੀਤ ਸੁਣ ਲਿਓ। ਇਹਨਾਂ ਨੇ ਦਸ ਮਿੰਟ ਸੁਰੇ ਲਾਈ ਜਾਣੇ ਹੁੰਦੇ ਨੇ, ਨਾ ਪੱਲੇ ਪੈਂਦਾ ਨਾ ਪੈਣ ਦੇਣ। ਇਹ ਪੂਰੇ ਗੀਤ ਦੀ ਜਖਣਾ ਵੱਢ ਦਿੰਦੇ ਨੇ ਇਹ ਸੁਰ ਲਾ ਲਾ। ਗਾਇਕ ਉਹ ਸੁਣੋ, ਆਪਣੇ ਵਿਆਹ ਸ਼ਾਦੀ ਦੇ ਵਿੱਚ ਵੀ ਉਹਨੂੰ ਬੁੱਕ ਕਰੋ ਜਿਹੜਾ ਪੂਰਾ ਗੀਤ ਸੁਣਾਵੇ ਅਤੇ ਦੁਨੀਆ ਨੂੰ ਕੀਲ ਕੇ ਰੱਖ ਦੇਵੇ, ਰੰਗ ਬੰਨ੍ਹ ਦੇਵੇ ਤੁਹਾਡੇ ਅਖਾੜੇ ਦਾ। ਇਹ ਸੁਰ ਲਾਉਣ ਵਾਲਿਆਂ ਨੂੰ ਤੁਸੀਂ ਕਹਿ ਦਿਆ ਕਰੋ ਕਿ ਘਰੇ ਜਾ ਕੇ ਸੁਰ ਲਾਓ ਬਾਈ, ਲਾਈ ਜਾ ਘਰੇ ਬੈਠਾ ਸੁਰ, ਹੈ ਨਾ। ਜਿੱਥੇ ਕਿਤੇ ਵਿਆਹ ਸ਼ਾਦੀ 'ਚ ਕਿਤੇ ਪ੍ਰੋਗਰਾਮ 'ਤੇ ਬੁਲਾਉਂਦੇ ਹੋ, ਪੂਰਾ ਗੀਤ ਸੁਣ ਲਿਆ ਕਰੋ ਉਹਨਾਂ ਤੋਂ, ਆ ਚੀਂਕਾਂ ਜਿਹੀਆਂ ਨਾ ਸੁਣੀ ਜਾਇਆ ਕਰੋ ਬੈਠੇ, ਹੈ ਨਾ। ਬਾਕੀ ਨਛੱਤਰ ਗਿੱਲ ਸਾਹਿਬ ਦਾ ਅਸੀਂ ਆਦਰ ਸਤਿਕਾਰ ਕਰਦੇ ਹਾਂ, ਸਾਡੇ ਮਨਪਸੰਦ, ਮੇਰਾ ਖੁਦ ਦਾ ਬਾਈ ਮਨਪਸੰਦ ਗਾਇਕ ਹੈ। ਆਪਣੀ ਕਿਸੇ ਨਾਲ ਕੋਈ ਰੰਜਿਸ਼ ਨਹੀਂ, ਕੋਈ ਦੁਸ਼ਮਣੀ ਨਹੀਂ, ਪਰ ਜਿਹੜੀ ਦਿਲ ਦੇ ਵਿੱਚ ਵੀਰੇ ਗੱਲ ਸੀ, ਸੱਚੀ ਗੱਲ, ਉਹ ਜ਼ਰੂਰ ਅੱਜ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਬਾਈ, ਜਿੰਨੇ ਵੀ ਤੁਸੀਂ ਆਪਣੇ ਭਰਾ ਨਾਲ ਜੁੜੇ ਹੋਏ ਹੋ ਚੈਨਲ ਦੇ ਨਾ।
ਜੇ ਗੱਲਬਾਤ ਵਧੀਆ ਲੱਗੀ ਤਾਂ ਕਮੈਂਟ ਕਰ ਦਿਓ ਵੀਰੇ ਥੱਲੇ, ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ, ਪਰ ਮੇਰਾ ਪੀਟੀਸੀ ਪੰਜਾਬੀ ਤੱਕਰ ਜ਼ਰੂਰ ਪਹੁੰਚਾ ਦਿਓ ਆਹ ਮੈਸੇਜ, ਜੇ ਕੋਈ ਵੀਰ ਪਹੁੰਚਾ ਸਕਦਾ ਨਾ ਅੱਗੇ। ਮੈਂ ਇਹੋ ਸਵਾਲ ਹੈ ਪੀਟੀਸੀ ਪੰਜਾਬੀ ਵਾਲਿਆਂ ਨੂੰ ਵੀ ਤੁਹਾਨੂੰ ਜਿਹੜਾ ਜੱਜ ਆ ਮਾਸਟਰ ਸਲੀਮ ਇਹ ਲੱਭਿਆ ਸੀ, ਹੋਰ ਬੰਦੇ ਮਰ ਗਏ ਸਾਰੇ ਸੁਰੀਲੇ, ਆ ਜਿਹੜੇ ਨਾਲ ਦੋ ਬੈਠੇ ਨੇ ਇਹ ਜੱਜ ਬਣਨ ਦੇ ਲਾਇਕ ਨੇ ਇਹ ਬੰਦੇ? ਇਹ ਜਿਹੜੇ ਬੰਦੇ ਕਿਸੇ ਦੀ ਇੱਜ਼ਤ ਨਹੀਂ ਕਰ ਸਕਦੇ ਉਹ ਜੱਜ ਬਣਾਉਣ ਦੇ ਲਾਇਕ ਨੇ? ਇਹੋ ਮੇਰਾ ਸਵਾਲ ਹੈ ਪੀਟੀਸੀ ਪੰਜਾਬੀ ਚੈਨਲ ਵਾਲਿਆਂ ਨੂੰ ਵੀ, ਜਿਹੜੇ ਬੰਦਿਆਂ ਨੂੰ ਇੰਨੀ ਅਕਲ ਨਹੀਂ ਵੀ ਆਪ ਤੋਂ ਸੀਨੀਅਰ ਬੰਦੇ ਦੀ ਇੱਜ਼ਤ ਕਿੱਦਾਂ ਕਰੀਦੀ ਆ, ਉਹ ਤੁਸੀਂ ਜੱਜ ਬਣਾਏ ਹੋਏ ਨੇ। ਇਹ ਜੱਜ ਬਣਾਉਣ ਦੇ ਲਾਇਕ ਇਹ ਹੈ ਨਹੀਂ ਵੀਰੇ ਬੰਦੇ। ਇਹ ਜਿਹੜੇ ਸਤਿਕਾਰਯੋਗ ਸੀਨੀਅਰ ਸੂਝਵਾਨ ਬੰਦੇ ਨੇ ਹਨਾ, ਉਹਨਾਂ ਨੂੰ ਤਾਂ ਤੁਸੀਂ ਕਦੇ ਪੀਟੀਸੀ ਪੰਜਾਬੀ ਚੈਨਲ ਦੇ ਉੱਤੇ ਬੁਲਾਇਆ ਹੀ ਹੈ ਨਹੀਂ, ਮਹਿਮਾਨ ਦੇ ਤੌਰ ਦੇ ਉੱਤੇ ਵੀ ਨਹੀਂ ਤੁਸੀਂ ਪੀਟੀਸੀ ਪੰਜਾਬੀ ਵਾਲਿਓ ਬੁਲਾਇਆ। ਆ ਜਿਹੜੇ ਆਹ ਬਾਂਦਰ ਸ਼ਾਮਲੇ ਹੋਏ ਨੇ ਇਹਨਾਂ ਨੂੰ ਤੁਸੀਂ ਜੱਜ ਦਾ ਦਰਜਾ ਦੇਤਾ। ਜੱਜ ਵੀ ਚੱਜ ਨਾਲ ਬਣਦਾ ਹੁੰਦਾ ਬੰਦਾ, ਜਿਹਨੂੰ ਚੱਜ ਹੋਵੇ ਉਹੀ ਜੱਜ ਬਣੂ। ਜਵਾਕਾਂ ਦੀ ਜੱਜਮੈਂਟ ਵੀ ਉਹੀ ਕਰੂ ਜਿਹਨੂੰ ਆਪ ਚੱਜ ਹੋਊ ਵੀ ਇਹਨੇ ਵਧੀਆ ਗਾਇਆ, ਮਾੜਾ ਗਾਇਆ। ਇਹ ਤੁਸੀਂ ਮਾਸਟਰ ਸਲੀਮ ਵਰਗੇ ਜੱਜ ਬਣਾਤੇ ਪੀਟੀਸੀ ਪੰਜਾਬੀ ਵਾਲਿਆਂ ਨੇ। ਤੋ ਫੇਰ ਤੋਂ ਮੇਰੀ ਵੀਰੇ ਲਾਸਟ ਦੇ ਵਿੱਚ ਇਹੋ ਚਲੋ ਬੇਨਤੀ ਆ ਬਾਈ ਸਾਰਿਆਂ ਨੂੰ ਵੀ ਨਛੱਤਰ ਗਿੱਲ ਇਹੋ ਜਿਹੇ ਫਨਕਾਰ ਨੇ ਜਿਨ੍ਹਾਂ ਦੇ ਗੀਤ ਅੱਜ ਵੀ ਅਸੀਂ ਗੁਣਗੁਣਾਉਂਦੇ ਹਾਂ। ਉਹਨਾਂ ਦਾ ਇੱਕ ਗੀਤ ਗਾਇਆ ਹੋਇਆ ਸੁਣ ਲਿਓ YouTube ਤੇ ਉੱਤੇ ਜਾ ਕੇ ਨਾ, ਕੱਢ ਲਿਓ ਪੁਰਾਣੇ ਗੀਤ, ਐਂ ਜੀ ਕਰਦਾ ਵੀ ਦਸ ਵਾਰ ਸੁਣ ਲਈਏ ਇੱਕੋ ਗੀਤ, ਐਂ ਕਰਦਾ ਵੀ ਦੁਬਾਰ ਦੁਬਾਰ ਸੁਣੀ ਜਾਈਏ ਨਛੱਤਰ ਗਿੱਲ ਸਾਹਿਬ ਦਾ ਜਿਹੜਾ ਗੀਤ ਗਾਇਆ ਹੋਇਆ ਕੋਈ ਵੀ ਤੁਸੀਂ ਦੇਖ ਲਓ। ਆ ਜਿਹੜੇ ਜ਼ਿਆਦਾ ਸੁਰੀਲੇ ਨੇ ਇਹਨਾਂ ਦੇ YouTube ਦੇ ਉੱਤੇ ਜਾ ਕੇ ਦੇਖ ਲਿਓ, ਇਹਨਾਂ ਨੇ ਪੰਜ ਦਸ ਮਿੰਟ ਚੀਕਾਂ ਹੀ ਮਾਰੀ ਜਾਣੀਆਂ ਨੇ, ਸੁਰੇ ਲਾਈ ਜਾਣੇ ਨੇ। ਨਹੀਂ ਯਕੀਨ ਨਾ ਤੁਸੀਂ ਰਿਸਰਚ ਕਰਕੇ ਦੇਖ ਲਿਓ, ਇਹਨਾਂ ਨੇ ਦਸ ਪੰਦਰਾਂ ਮਿੰਟ ਸੁਰੇ ਲਾਈ ਜਾਣੇ ਨੇ। ਇਹਨਾਂ ਨੂੰ ਕਿਹਾ ਕਰੋ ਕਿ ਸੁਰ ਆਪਣੇ ਘਰੇ ਜਾ ਕੇ ਲਾਓ। ਜਿਨ੍ਹਾਂ ਨੇ ਸੁਰ ਲਾਉਣੇ ਨੇ, ਜ਼ਿਆਦਾ ਸੁਰੀਲੇ ਬਣਦੇ ਨੇ ਆਪਦੇ ਆਪ ਨੂੰ, ਇਹ ਤੁਹਾਡੇ ਪੱਲੇ ਵੀਰੇ ਕੁਛ ਨਹੀਂ ਪਾਉਂਦੇ। ਅਖਾੜਾ ਉਸ ਬੰਦੇ ਦਾ ਬੁੱਕ ਕਰਾਓ ਵਿਆਹ ਸ਼ਾਦੀ ਦੇ ਵਿੱਚ ਵੀ ਜੇ ਆਪਾਂ ਕਰਾਉਣਾ, ਜਿਹੜਾ ਪੂਰਾ ਦੁਨੀਆ ਦਾ ਰੰਗ ਬੰਨ੍ਹ ਦੇਵੇ ਹੈ ਨਾ, ਪੂਰਾ ਆਪਣੇ ਅਖਾੜੇ ਦਾ ਲੋਕਾਂ ਨੂੰ ਕੀਲ ਕੇ ਰੱਖ ਦੇਵੇ। ਆ ਜਿਹੜੇ ਸੁਰ ਲਾਉਣ ਵਾਲੇ ਨੇ ਇਹਨਾਂ ਤੋਂ ਕਿਹਾ ਕਰੋਗਾ ਆਪਣੇ ਘਰੇ ਸੁਰ ਲਾਓ, ਲਾਈ ਜਾਓ ਬੈਠੇ। ਬਾਕੀ ਗਲਤੀ ਤਾਂ ਬਾਈ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟਿਆ, ਆਹ ਪੀਟੀਸੀ ਪੰਜਾਬੀ ਵਾਲਿਆਂ ਤੋਂ ਮੈਨੂੰ ਹਾਸਾ ਆਉਂਦਾ, ਚੈਨਲ ਵਾਲਿਆਂ ਤੋਂ ਵੀ ਆਹ ਜੱਜ ਜਿਹੜੇ ਬਣਾਏ ਹੋਏ ਨੇ ਵੀ ਇਹ ਜੱਜ ਦਾ ਰੋਲ, ਇਹ ਜੱਜ ਬਣਾਉਣ ਦੇ ਲਾਇਕ ਨੇ ਬੰਦੇ? ਜਿਨ੍ਹਾਂ ਨੂੰ ਆਪ ਨੂੰ ਚੱਜ ਨਹੀਂ ਉਹ ਜੱਜ ਬਣਾਤੇ, ਬੱਚਿਆਂ ਦੀ ਕੀ ਜੱਜਮੈਂਟ ਲਾਉਣਗੇ ਇਹ?
ਜਿਨ੍ਹਾਂ ਨੂੰ ਵੱਡੇ ਦੀ ਇੱਜ਼ਤ ਕਰਨ ਦਾ ਹੀ ਨਹੀਂ ਪਤਾ ਵੀ ਆਪ ਤੋਂ ਸੀਨੀਅਰ ਬੰਦੇ ਦੀ ਇੱਜ਼ਤ ਕਿੱਦਾਂ ਕਰੀਦੀ ਆ, ਉਹ ਤੁਸੀਂ ਜੱਜ ਬਣਾਏ ਹੋਏ ਨੇ। ਸੋ ਚਲੋ, ਜੇ ਕੋਈ ਵੀਰੇ ਗਲਤੀ ਫਲਤੀ ਹੋ ਗਈ ਨਾ, ਕਿਸੇ ਦੀ ਸ਼ਾਨ ਦੇ ਖਿਲਾਫ ਵੀ ਬੋਲਿਆ ਗਿਆ ਹੋਵੇ ਤਾਂ ਗੁਸਤਾਖੀ ਮਾਫੀ ਚਾਹੁੰਦਾ, ਪਰ ਜਿਹੜੀਆਂ ਗੱਲਾਂ ਕਰੀਆਂ ਨੇ ਵੀਰੇ, ਸੌ ਦੇ ਵਿੱਚੋਂ ਸੌ ਪਰਸੈਂਟ ਮੈਂ ਸੱਚੀਆਂ ਗੱਲਾਂ ਕਰੀਆਂ, ਇਹ ਦਿਲ ਦੇ ਵਿੱਚ ਗੱਲਾਂ ਸੀਗੀਆਂ। ਅੱਜ ਤੁਹਾਡੇ ਸਾਰੇ ਪੰਜਾਬੀ ਭਾਈਚਾਰੇ ਨਾਲ ਆਪਣੇ ਨਾਲ ਇਹ ਸਾਂਝੀਆਂ ਕੀਤੀਆਂ ਨੇ ਗੱਲ ਗੱਲਾਂ। ਤਾਂ ਜੇ ਕੋਈ ਮਾਫੀ ਗੁਸਤਾਖੀ ਹੋ ਹੋ ਗਈ ਹੋਵੇ ਨਾ, ਕੋਈ ਸ਼ਬਦ ਵੱਧ ਘੱਟ ਵੀਰੇ ਬੋਲਿਆ ਗਿਆ ਹੋਵੇ, ਤਾਂ ਉਹਦੀ ਮਾਫੀ ਵੀ ਚਾਹੁੰਦਾ ਤੁਹਾਤੋਂ ਸਾਰਿਆਂ ਤੋਂ। ਬਾਕੀ ਵੀਡੀਓ ਨੂੰ ਬਾਈ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੇ ਤੁਹਾਨੂੰ ਗੱਲਬਾਤ ਵਧੀਆ ਲੱਗੀ। ਧੰਨਵਾਦ ਸਾਰੇ ਹੀ ਆਪਣੇ ਪੰਜਾਬੀ ਭਾਈਚਾਰੇ ਦਾ ਤੇ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ ਚੈਨਲ ਦੇ ਨਾਲ ਕਬੂਤਰਬਾਜ਼ ਵੀਰ, ਤੁਹਾਡਾ ਵੀ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ। ਸਤਿ ਸ੍ਰੀ ਅਕਾਲ ਜੀ।